ਤੁਸੀਂ ਦੇਖ ਰਹੇ ਹੋ Azad Tv News channel ਤੇ ਮੈਂ ਹਾਂ ਮਨੂ ਸ਼ਰਮਾ। ਅੱਜ ਅਸੀਂ ਬੜੇ ਹੀ ਸੋਹਣੀ ਇੰਟਰਸਟਿੰਗ ਜਗ੍ਹਾ ਤੇ ਪਹੁੰਚੇ ਹੋਏ ਹਾਂ। Chaishq ਨਾਮ ਦਾ ਆਊਟਲੈਟ ਹੈ। ਤੁਸੀਂ ਚਾਹ ਪੀਓਗੇ, ਤੁਹਾਨੂੰ ਚਾਹ ਨਾਲ ਹੋ ਜਾਏਗਾ ਇਸ਼ਕ। ਤੁਸੀਂ ਬਿਲਕੁਲ ਸਹੀ ਸੁਣਿਆ। ਆ ਮੇਰੇ ਸਾਹਮਣੇ ਪਈ ਹੈ ਕੋਕੋਨਟ ਚਾਏ। ਬਹੁਤ ਵੱਖਰਾ ਕਨਸੈਪਟ ਹੈ। ਟਰਾਈ ਸਿਟੀ 'ਚ ਚਾਹ ਦੇ ਫਲੇਵਰਸ ਤਾਂ ਬਹੁਤ ਨੇ, ਭਾਵੇਂ ਗੁੜ ਚਾਹ ਹੈ, ਭਾਵੇਂ ਰੋਜ਼ ਚਾਹ ਹੈ, ਚਾਕਲੇਟ ਚਾਹ ਹੈ, ਕੇਸਰ ਚਾਹ ਹੈ, ਪਰ ਇੱਥੇ ਕੋਕੋਨਟ ਚਾਹ ਤੁਹਾਨੂੰ ਕਿਤੇ ਨਹੀਂ ਮਿਲੇਗੀ ਤੇ ਨਾਲ ਹੈਗਾ ਬਨਾਨਾ ਪੈਨਕੇਕ। ਖਾਸ ਮੌਕੇ ਤੇ ਗੱਲਬਾਤ ਕਰਨ ਲਈ ਮੌਜੂਦ ਨੇ ਆਊਟਲੈਟ ਦੇ ਓਨਰ ਹਰਸ਼ ਸ਼ਰਮਾ ਜੀ। ਲਗਭਗ ਤਿੰਨ ਸਾਲ ਹੋ ਚੁੱਕੇ ਨੇ ਆਊਟਲੈਟ ਨੂੰ। ਖਾਸ ਮੌਕੇ ਤੇ ਆਪਾਂ ਗੱਲਬਾਤ ਕਰ ਰਹੇ ਹਾਂ। ਇਹਨਾਂ ਦਾ ਸਫ਼ਰ ਆਪਣੇ ਆਪ 'ਚ ਇੰਟਰਸਟਿੰਗ ਹੈ। ਹੋਰ ਕੀ ਕੁਝ ਖਾਸ ਇਹਨਾਂ ਦੀ ਲਾਈਫ ਵਿੱਚ ਤੇ ਇਸ ਆਊਟਲੈਟ ਵਿੱਚ, ਗੱਲਬਾਤ ਕਰਦੇ ਹਾਂ। ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਤੇ ਪਹਿਲਾਂ ਜਾਣਨਾ ਚਾਹਾਂਗੇ, Chaishq ਬੜਾ ਵੱਖਰਾ ਨਾਮ ਹੈ। ਮੈਂ ਬਹੁਤ ਆਊਟਲੈਟ ਵਿਜ਼ਿਟ ਕੀਤਾ, ਪਰ Chaishq ਤੁਸੀਂ ਕਿੱਦਾਂ ਹੈ ਤੁਹਾਡੇ ਮਾਈਂਡ ਵਿੱਚ ਕਿ ਇੱਦਾਂ ਦਾ ਕਨਸੈਪਟ ਆਪਾਂ ਖਰੜ ਵਰਗੇ ਸ਼ਹਿਰ ਵਿੱਚ ਲੈ ਕੇ ਆਈਏ?
ਜੀ, ਚਾਹ ਵਾਲਾ ਕੰਸੈਪਟ ਬਿਜ਼ਨਸ ਕਰਨ ਦਾ ਮੇਰਾ ਜਿਹੜਾ ਮਾਈਂਡ ਦੇ ਵਿੱਚ ਕਾਫੀ ਟਾਈਮ ਦਾ ਜਿਹੜਾ ਸੀਗਾ ਪਲਾਨ ਸੀਗਾ, ਬਟ ਇੱਕ ਵਾਰ ਔਰੰਗਾਬਾਦ ਗਿਆ ਸੀ ਫਰੈਂਡ ਦੇ ਨਾਲ ਅਤੇ ਉੱਥੋਂ ਉੱਥੇ ਜਿਹੜਾ ਆ ਅਸੀਂ ਮਾਰਕੀਟ ਦੇ ਵਿੱਚ ਗਏ ਅਤੇ ਉੱਥੇ ਕੰਸੈਪਟ ਦੇਖਿਆ ਚਾਹ ਦਾ ਅਤੇ ਉੱਥੇ ਤ ਆਪਣਾ ਤੰਦੂਰੀ ਚਾਹ ਦੇਖੀ ਸੀ। ਤੰਦੂਰੀ ਚਾਹ ਪੀਤੀ ਪਹਿਲੀ ਵਾਰ, ਬਹੁਤ ਵਧੀਆ ਲੱਗਾ, ਬਿਲਕੁਲ ਡਿਫਰੈਂਟ ਕੰਸੈਪਟ ਸੀ ਅਤੇ ਮੇਰਾ ਉਦੋਂ ਸਿਰ ਵੀ ਦੁਖ ਰਿਹਾ ਸੀ ਅਤੇ ਮੈਂ ਮੈਨੂੰ ਉਹਨਾਂ ਨੇ ਬਲੈਕ ਟੀ ਦਿੱਤੀ ਅਤੇ ਉਹ ਮੈਨੂੰ ਕੰਸੈਪਟ ਵੀ ਵਧੀਆ ਲੱਗਾ ਅਤੇ ਓਵਰਆਲ ਮੈਨ ਮੈਂ ਸੋਚਿਆ ਕਿ ਯਾਰ ਇਹ ਚੀਜ਼ ਕਿਉਂ ਨਾ ਆਪਾਂ ਪੰਜਾਬ ਦੇ ਵਿੱਚ ਆਪਣੇ ਲਾਂਚ ਕੀਤੀ ਜਾਵੇ। ਅਤੇ ਸਭ ਤੋਂ ਪਹਿਲਾਂ ਆਪਾਂ ਟਰਾਈ ਸਿਟੀ ਦੇ ਵਿੱਚ ਦੋ ਹਜ਼ਾਰ ਇੱਕੀ ਦੇ ਵਿੱਚ ਲਾਂਚ ਕੀਤਾ ਸੀ। Chaishq ਨਾਮ ਸੀ ਸਾਡਾ ਪਹਿਲਾਂ, ਚਾਏ ਇਸ਼ਕ ਨਹੀਂ ਸੀ। ਉਸ ਤੋਂ ਬਾਅਦ ਵਿੱਚ ਅਸੀਂ ਇੱਕ ਸਾਲ ਬਾਅਦ ਨਾਮ ਚੇਂਜ ਕਰਕੇ ਫਿਰ ਚਾਏ ਇਸ਼ਕ ਕਰ ਦਿੱਤਾ ਸੀਗਾ। ਠੀਕ ਹੈ ਜੀ। ਅਤੇ ਚਾਹ ਅਤੇ ਨਾਲ ਇਸ਼ਕ, ਮਤਲਬ ਚਾਹ ਇੱਦਾਂ ਦੀ ਪੀਓ ਜਿਹਨੂੰ ਪੀ ਕੇ ਤੁਹਾਨੂੰ ਇਸ਼ਕ ਹੋ ਜਾਵੇ।
ਮਤਲਬ ਇਹ ਕਹਾਂਗੇ ਚਾਹ ਪੀ ਕੇ ਇਸ਼ਕ ਹੋ ਜਾਏਗਾ।
ਬਿਲਕੁਲ ਬਿਲਕੁਲ ਜੀ।
ਤੇ ਜਿੱਦਾਂ ਮੈਂ ਸੁਣਿਆ ਕਿ ਤੁਹਾਡੇ ਨਾਲ ਗੱਲਬਾਤ ਦੌਰਾਨ ਆਹ ਕੋਕੋਨਟ ਚਾਹ ਹੈ, ਇਹ ਵੱਖਰਾ ਕਨਸੈਪਟ ਹੈ।
ਜੀ ਬਿਲਕੁਲ ਜੀ।
ਤੁਹਾਡੇ ਕੋਲ ਕਸ਼ਮੀਰੀ ਕਾਵਾ ਵੀ ਹੈ, ਤੰਦੂਰੀ ਚਾਹ ਵੀ ਹੈ। ਮੈਨੂੰ ਜੈਪੁਰ, ਦਿੱਲੀ ਤੋਂ ਬਾਅਦ ਤੰਦੂਰੀ ਚਾਹ ਇੱਥੇ ਦੇਖਣ ਨੂੰ ਮਿਲੀ ਹੈ ਤੇ ਇਹਦੇ ਬਾਰੇ ਜਾਣਨਾ ਚਾਹਾਂਗੇ, ਕੋਕੋਨਟ ਚਾਹ ਦਾ ਕਨਸੈਪਟ ਕਿੱਦਾਂ ਆਇਆ ਤੇ ਆਹ ਪਲੱਸ ਬਨਾਨਾ ਜਿਹੜਾ ਪੈਨਕੇਕ ਹੈ।
ਜੀ, ਇਹ ਬਨਾਨਾ ਪੈਨਕੇਕ ਤਾਂ ਸਾਡਾ ਅਪਕਮਿੰਗ ਮੈਨਿਊ ਹੈ, ਉਹਦਾ ਪਾਰਟ ਹੈ। ਉਹਦੇ 'ਚ ਅਸੀਂ ਪੈਨਕੇਕ, ਵੋਫਲਸ, ਬਾਕੀ ਹੋਰ ਕਾਫੀ ਚੀਜ਼ਾਂ ਐਡ ਔਨ ਕਰ ਰਹੇ ਹਾਂ। ਕੋਕੋਨਟ ਚਾਹ ਸਾਡੇ ਕੋਲ ਜਦੋਂ ਸ਼ੁਰੂ ਤੋਂ ਹੀ ਸੀਗੀ। ਐਕਚੁਅਲੀ ਜਦੋਂ ਮੈਂ ਸ਼ੁਰੂ ਕਰਨ ਲੱਗਾ ਸੀ ਕੈਫੇ, ਉਦੋਂ ਅਸੀਂ ਦੇਖਿਆ ਕਿ ਮਾਰਕੀਟ 'ਚ ਜ਼ਿਆਦਾਤਰ ਲੋਕ ਕਾਪੀ ਕਰ ਰਹੇ ਇੱਕ ਦੂਸਰੇ ਨੂੰ, ਅਤੇ ਮੈਂ ਸੋਚਿਆ ਕਿ ਅਸੀਂ ਕੀ ਯੂਨੀਕ ਚੀਜ਼ ਜਿਹੜੀ ਹੈ ਉਹ ਐਡ ਔਨ ਕਰੀਏ, ਅਤੇ ਮੈਂ ਖਾਣ ਵਾਲੀ ਚੀਜ਼ਾਂ ਵੀ ਕਾਫੀ ਇੱਦਾਂ ਦੀਆਂ ਯੂਨੀਕ ਐਡ ਕੀਤੀਆਂ, ਅਤੇ ਈਵਨ ਕਿ ਚਾਹ ਜਿਹੜੀ ਹੈ ਕੋਕੋਨਟ ਚਾਹ ਕੋਈ ਨਹੀਂ ਦੇ ਰਿਹਾ, ਉਹ ਵੀ ਅਸੀਂ ਐਡ ਕੀਤੀ, ਅਤੇ ਇਹਨੂੰ ਤੁਸੀਂ ਪੀਓਗੇ, ਟੇਸਟ ਜਿਹੜਾ ਤੁਹਾਨੂੰ ਬਹੁਤ ਵਧੀਆ ਲੱਗੇਗਾ, ਅਤੇ ਮਤਲਬ ਇੱਕ ਕਸਟਮਰ ਜਿਹੜੇ ਆ ਸਾਡੇ ਆਲਮੋਸਟ ਰਿਪੀਟ ਕਸਟਮਰਸ ਹੈਗੇ ਆ।
ਤੇ ਹਰਸ਼ ਜੀ, ਟਾਕੋਸ ਵੀ ਨੇ।
ਹਾਂਜੀ
ਟਾਕੋਸ ਆਪਣਾ ਵਿੱਚ ਵੱਖਰਾ ਕਨਸੈਪਟ ਹੈ। ਰੈਪਸ ਨੇ, ਟਾਕੋਸ ਨੇ, ਮਤਲਬ ਹੈਲਦੀ ਫੂਡ ਹੈ ਜਿਹਨੂੰ ਖਾਣ ਨਾਲ ਲੋਕਾਂ ਦੀ ਸਿਹਤ ਨੂੰ ਨੁਕਸਾਨ ਨਹੀਂ ਪਹੁੰਚੇਗਾ।
ਜੀ।
ਇਹਦੇ ਬਾਰੇ ਵੀ ਅਸੀਂ ਜਾਣਨਾ ਚਾਹਾਂਗੇ।
ਜੀ ਬਿਲਕੁਲ, ਜਿਹੜਾ ਵੀ ਸਾਡਾ ਕਿਚਨ ਹੈ, ਪ੍ਰੋਪਰ ਹਾਈਜੀਨਿਕ ਤਰੀਕੇ ਨਾਲ ਸਾਰਾ ਸਮਾਨ ਜਿਹੜਾ ਬਣਾਇਆ ਜਾਂਦਾ। ਜਿੱਦਾਂ ਤੁਸੀਂ ਟਾਕੋਸ ਦੀ ਗੱਲ ਕਰ ਰਹੇ ਹੋ, ਟਾਕੋਸ ਵੀ ਅਸੀਂ ਲਾਂਚ ਕਰ ਰਹੇ ਹਾਂ ਆਪਣੇ ਆਉਣ ਵਾਲੇ ਮੈਨਿਊ ਦੇ ਵਿੱਚ, ਅਤੇ ਜਦੋਂ ਵੀ ਤੁਸੀਂ ਉਹਨੂੰ ਟਰਾਈ ਕਰੋਗੇ, ਈਵਨ ਕਿ ਫਸਟ ਟਾਈਮ ਵੀ ਤੁਹਾਨੂੰ ਬਹੁਤ ਵਧੀਆ ਲੱਗੇਗਾ। ਈਵਨ ਕਿ ਟਾਕੋ ਬੈਲ ਨੂੰ ਵੀ ਮਾਤ ਕਰਦਾ ਸਾਡਾ ਟਾਕੋ। ਠੀਕ ਹੈ ਜੀ।
ਤੇ ਤੁਹਾਡੀ ਜਰਨੀ ਆਪਣੇ ਆਪ 'ਚ ਇੰਟਰਸਟਿੰਗ ਹੈ। ਤੁਸੀਂ I T the job ਕਰਦੇ ਸੀ। I T the job ਜਦੋਂ ਬੰਦਾ ਛੱਡਦਾ ਹੈ, ਕੋਈ ਵੀ ਜੋਬ ਹੈ, ਤਾਂ ਆਪਣਾ ਫਿਊਚਰ ਸਿਕਿਉਰ ਦੇਖਦਾ ਹੈ, ਤਾਂ ਆਊਟਲੈਟ ਚਲਾਉਣ ਵਾਸਤੇ ਕਈ ਸਾਰੀ ਚੀਜ਼ਾਂ ਦਾ ਧਿਆਨ ਰੱਖਣਾ ਪੈਂਦਾ। ਕੀ ਚੈਲੰਜ ਤੁਹਾਡੇ ਲਈ ਚੈਲੰਜ ਰਿਹਾ, ਕੀ ਇੰਟਰਸਟਿੰਗ ਫੈਕਟਰਸ ਰਹੇ?
ਜੀ, ਆਪਣਾ ਕੀ ਕਹਿੰਦੇ ਆ, ਜਦੋਂ ਸ਼ੁਰੂਆਤ ਦੇ ਵਿੱਚ ਮੈਂ, ਜਿੱਦਾਂ ਤੁਸੀਂ ਦੱਸਿਆ ਕਿ ਮੈਂ ਜੋਬ ਵੀ ਕਰਦਾ ਸੀ, ਜੋਬ ਮੈਂ ਛੱਡਣੀ ਸੀ, ਉਸ ਤੋਂ ਪਹਿਲਾਂ ਮੇਰਾ ਬਿਜ਼ਨਸ ਜਿਹੜਾ ਸੈਟਅਪ ਹੋ ਹੋ ਗਿਆ ਸੀ, ਅਤੇ ਬਿਜ਼ਨਸ ਜਦੋਂ ਸਹੀ ਤਰੀਕੇ ਨਾਲ ਲੈ ਫੜ ਲਿਆ ਅਤੇ ਉਸ ਤੋਂ ਬਾਅਦ ਆਪਾਂ ਜਿਹੜੀ ਜੋਬ ਜਿਹੜੀ ਸੀਗੀ ਮੈਂ ਰਿਜ਼ਾਈਨ ਕਰਤਾ। ਜੋਬ ਦੇ ਨਾਲ ਨਾਲ ਮੈਂ ਦੱਸਣਾ ਚਾਹੂੰਗਾ ਕਿ ਮੇਰਾ YouTube ਦਾ ਚੈਨਲ ਵੀ ਸੀ, ਜਿਹਦੇ ਤੋਂ ਜਿਹਦੇ ਤੋਂ ਮੈਨੂੰ ਆਲਰੇਡੀ ਅਰਨਿੰਗ ਹੋ ਰਹੀ ਸੀ, ਅਤੇ ਉਹ YouTube channel ਵੀ ਮੈਂ ਹਾਲਾਂਕਿ ਹੋਲਡ ਕੀਤਾ ਸਿਰਫ ਇਸ ਪ੍ਰੋਜੈਕਟ ਨੂੰ ਚਲਾਉਣ ਲਈ।
ਤੇ ਹੁਣ ਤੁਸੀਂ ਚਲਾ ਰਹੇ ਹੋ YouTube channel?
ਹਾਂਜੀ, ਉਹ ਹਲੇ ਹੋਲਡ ਕੀਤਾ ਹੋਇਆ, ਬਟ ਉਹਨੂੰ ਜਦ ਮਰਜ਼ੀ ਚਲਾ ਸਕਦੇ ਜੀ।
ਤੇ ਇਹ ਜਿਹਾ ਕੀ ਪਾਉਂਦੇ ਹੋ ਕਿ ਕੋਕੋਨਟ ਚਾਹ ਦਾ ਜਿਹੜਾ ਇੱਕ ਵੱਖਰਾ ਜਿਹਾ ਟੈਕਸਚਰ ਆ ਰਿਹਾ, ਆਪਾਂ ਦੇਖ ਸਕਦੇ ਹਾਂ ਕਿ ਐਦਾਂ ਬਹੁਤ ਘੱਟ ਦੇਖਣ ਨੂੰ ਮਿਲਦਾ ਹੈ।
ਇਹ ਵੈਸੇ ਤਾਂ ਜੀ ਚਾਹ ਪੱਤੀ ਹੀ ਹੈ, ਬਟ ਇਹ ਸੀਕਰੇਟ ਹੀ ਹੈ ਹਲੇ, ਇਹ ਵੀ ਜਲਦੀ ਰਿਵੀਲ ਕਰਾਂਗੇ, ਦੱਸ ਦਵਾਂਗੇ ਬਹੁਤ ਜਲਦੀ, ਅਗਲੇ ਆਉਣ ਵਾਲੀ ਵੀਡੀਓ 'ਚ ਦੱਸ ਦਵਾਂਗੇ ਜੀ।
ਇਹ ਸੀਕਰੇਟ ਤੁਸੀਂ ਸੀਕਰੇਟ ਨਹੀਂ ਦੱਸੋਗੇ? ਤੇ ਅਕਸਰ ਆਪਾਂ ਦੇਖਦੇ ਕਿ ਯੁਵਾ ਪੀੜ੍ਹੀ ਬਹੁਤ ਹੈਲਥ ਕੌਨਸ਼ੀਅਸ ਹੈ ਨਾ, ਤੇ ਮਿੱਠਾ ਕਿੰਨਾ ਕੁ ਬੈਲੈਂਸ ਕਰਕੇ ਰੱਖਦੇ ਹੋ? ਮਿੱਠਾ ਅੱਜ ਕੱਲ੍ਹ ਲੋਕ ਕਈ ਜ਼ਿਆਦਾ ਖਾਂਦੇ ਵੀ ਨੇ, ਕਈ ਨਹੀਂ ਖਾਣਾ ਪਸੰਦ ਕਰਦੇ, ਜ਼ਿਆਦਾ ਬੈਲੈਂਸਡ ਮਿੱਠਾ ਖਾਂਦੇ ਨੇ।
ਜੀ, ਅਸੀਂ ਨੋਰਮਲ ਹੀ ਮਿੱਠਾ ਰੱਖਦੇ ਹਾਂ। ਜ਼ਿਆਦਾ ਜ਼ਿਆਦਾ ਮਿੱਠਾ ਕਈ ਵੇਲੇ ਹੋਏਗਾ, ਜਿੱਦਾਂ ਅਗਰ ਮੈਂ ਆਪਣੀ ਪਰਸਨਲੀ ਗੱਲ ਕਰਾਂ, ਮੈਨੂੰ ਅਗਰ ਜ਼ਿਆਦਾ ਤੇਜ਼ ਮਿੱਠੇ ਵਾਲੀ ਚਾਹ ਦਓਗੇ ਤਾਂ ਮੇਰੇ ਤੋਂ ਪੀਤੀ ਨਹੀਂ ਜਾਏਗੀ, ਮੈਂ ਟੋਟਲੀ ਛੱਡ ਦੂੰਗਾ। ਤਾਂ ਬੈਲੈਂਸਡ ਮਿੱਠਾ ਰੱਖਦੇ ਹਾਂ। ਬਾਕੀ ਕਸਟਮਰ ਦੀ ਡਿਮਾਂਡ ਦੇ ਉੱਪਰ ਆ ਕਿ ਅਸੀਂ ਅਗਰ ਸਾਨੂੰ ਇੰਸਟਰਕਸ਼ਨਸ ਦੇ ਦਿੱਤੇ ਜਾਣ ਘੱਟ ਮਿੱਠਾ, ਤੇਜ਼ ਮਿੱਠਾ, ਉਸ ਹਿਸਾਬ ਨਾਲ ਆਪਾਂ ਦੇ ਦਿੰਦੇ ਹਾਂ ਜੀ।
ਤੇ ਕੁੱਲੜ ਪੀਜ਼ਾ ਵੀ ਹੈ।
ਕੁੱਲੜ ਪੀਜ਼ਾ ਵੀ ਹਾਂਜੀ ਅਸੀਂ ਐਡ ਔਨ ਕੀਤਾ ਪਿਛਲੇ ਮੈਨਿਊ ਦੇ ਵਿੱਚ, ਅਤੇ ਆਪਾਂ ਜਿਹੜੇ ਨਾਚੋਸ ਵਗੈਰਾ ਹੈਗੇ, ਉਹ ਵੀ ਕਾਫੀ ਚੀਜ਼ਾਂ ਜਿਹੜੀਆਂ ਅਸੀਂ ਐਡ ਔਨ ਕੀਤੀਆਂ। ਅਤੇ ਜਿੱਦਾਂ ਕਿ ਲੋਕਲ ਕਈ ਕਸਟਮਰਸ ਹੈਗੇ ਆ, ਉਹਨਾਂ ਨੂੰ ਜਿੱਦਾਂ ਕੁਲਚਾਸ ਵਗੈਰਾ ਬਹੁਤ ਪਸੰਦ ਆ, ਤਾਂ ਅਸੀਂ ਸ਼ੁਰੂ ਤੋਂ ਹੀ ਪਨੀਰ ਭੁਰਜੀ ਕੁਲਚਾ, ਨਿਊਟਰੀ ਕੁਲਚਾ, ਇੱਦਾਂ ਦੀ ਚੀਜ਼ਾਂ ਐਡ ਔਨ ਕੀਤੀਆਂ, ਜਿਹੜੇ ਕਿ ਲੋਕਲ ਕਸਟਮਰਸ ਬਹੁਤ ਜ਼ਿਆਦਾ ਲਾਈਕ ਕਰਦੇ ਆ।
ਤੇ ਕਸ਼ਮੀਰੀ ਕਾਵਾ ਬਾਰੇ ਜਾਣਨਾ ਚਾਹੂੰਗਾ, ਜੋ ਕਿ ਸਿਹਤ ਲਈ ਇੱਕ ਸਰਦੀਆਂ ਦਾ ਤੋਹਫ਼ਾ, ਸਿਹਤ ਲਈ ਬਹੁਤ ਵਧੀਆ ਹੈ।
ਜੀ।
ਕਸ਼ਮੀਰੀ ਕਾਵਾ ਦਾ ਕੰਸੈਪਟ ਤੁਸੀਂ ਕਿੱਦਾਂ ਐਡ ਔਨ ਕੀਤਾ ਆਪਣੇ ਮੈਨਿਊ ਕਾਰਡ 'ਚ?
ਕਸ਼ਮੀਰੀ ਕਾਵਾ ਮੈਂ ਜਦੋਂ ਪਹਿਲਾਂ ਜੋਬ ਕਰਦਾ ਸੀ ਅਤੇ ਮੈਂ ਮੇਰੀ ਜੋਬ ਜਿਹੜੀ ਮੈਂ ਜੰਮੂ ਵਾਲੀ ਸਾਈਡ ਵੀ ਕੀਤੀ ਹੈ, ਅਲੱਗ ਅਲੱਗ ਜਗ੍ਹਾ ਮੈਂ ਜੋਬ ਕੀਤੀ ਹੈ, ਜੰਮੂ, ਅੰਮ੍ਰਿਤਸਰ, ਅਤੇ ਉੱਥੇ ਉੱਥੇ ਦੀ ਜੋ ਜੋ ਸਪੈਸ਼ਲਟੀ ਸੀ ਉਹ ਮੈਂ ਇੱਥੇ ਮੈਨਿਊ 'ਚ ਲਿਆਉਣ ਦੀ ਕੋਸ਼ਿਸ਼ ਕੀਤੀ। ਜਿੱਦਾਂ ਕਿ ਮੈਂ ਪਨੀਰ ਭੁਰਜੀ ਲੈ ਕੇ ਆਇਆ, ਜੰਮੂ ਦੀ ਆਪਣਾ ਨਿਊਟਰੀ ਕੁਲਚਾ ਲੈ ਕੇ ਆਏ, ਅਤੇ ਇੱਦਾਂ ਹੀ ਜੰਮੂ ਐਂਡ ਕਸ਼ਮੀਰ ਕਸ਼ਮੀਰੀ ਕਾਵਾ ਫੇਮਸ ਹੈ, ਅਤੇ ਉਹ ਕਸ਼ਮੀਰੀ ਕਾਵਾ ਇੱਕ ਤਾਂ ਟੇਸਟ ਵੀ ਵਧੀਆ, ਨਾਲੇ ਹੈਲਥ ਲਈ ਬਹੁਤ ਵਧੀਆ ਸਰਦੀਆਂ ਦੇ ਵਿੱਚ, ਇਸ ਕਰਕੇ ਆਪਾਂ ਉਹਨੂੰ ਵੀ ਲੈ ਕੇ ਆਏ ਸੀ।
ਤੇ ਲਗਭਗ ਤੁਹਾਡੇ ਆਊਟਲੈਟ ਨੂੰ ਤੇ ਤੁਹਾਨੂੰ ਤਿੰਨ ਸਾਲ ਹੋ ਚੁੱਕੇ ਨੇ, ਤੁਹਾਡੇ ਸਫ਼ਰ ਨੂੰ ਤੇ ਤਿੰਨ ਸਾਲ ਆਊਟਲੈਟ ਨੂੰ ਹੋ ਚੁੱਕੇ ਨੇ। ਕੀ ਬਦਲਾਵ ਦੇਖਿਆ ਫੂਡ ਇੰਡਸਟਰੀ ਵਿੱਚ ਐਜ਼ ਅ ਬਿਜ਼ਨਸਮੈਨ? ਕੀ ਕੀ ਚੇਂਜਸ ਨਜ਼ਰ ਆਉਂਦੇ ਨੇ ਫੂਡ ਨੂੰ ਲੈ ਕੇ?
ਚੇਂਜਿਸ ਇਹ ਕਿ ਤਿੰਨ ਸਾਲਾਂ ਦੇ ਵਿੱਚ ਕੰਪੀਟੀਸ਼ਨ ਬਹੁਤ ਜ਼ਿਆਦਾ ਹੈ, ਠੀਕ ਹੈ। ਇੱਕ ਟਰੈਂਡ ਚੱਲ ਪਿਆ ਜਿੱਦਾਂ ਕੁੱਲੜ ਚਾਹ ਹੈ, ਕੁੱਲੜ ਚਾਹ ਦਾ ਅੱਜ ਕੱਲ੍ਹ ਟਰੈਂਡ ਬਹੁਤ ਜ਼ਿਆਦਾ ਆ, ਅਤੇ ਮਤਲਬ ਇਹਦੇ ਆਊਟਲੈਟ ਕੁੱਲੜ ਚਾਹ ਦੇ ਬਹੁਤ ਜ਼ਿਆਦਾ, ਕਿਉਂਕਿ ਡਿਮਾਂਡ ਵੀ ਬਹੁਤ ਜ਼ਿਆਦਾ ਹੈ ਅਤੇ ਆਊਟਲੈਟ ਵੀ ਬਹੁਤ ਜ਼ਿਆਦਾ, ਅਤੇ ਰਿਸਪੋਂਸ ਵੀ ਹਾਲਾਂਕਿ ਬਹੁਤ ਵਧੀਆ ਹੈ, ਬਟ ਫਿਰ ਵੀ ਇੱਕ ਕੰਪੀਟੀਸ਼ਨ ਬਹੁਤ ਹੈ ਅਤੇ ਸਟਰਗਲ ਤਾਂ ਕਾਫੀ ਜ਼ਿਆਦਾ ਤੁਹਾਨੂੰ ਕਰਨੀ ਪੈਂਦੀ ਹੈ ਆਪਣੇ ਬਿਜ਼ਨਸ ਨੂੰ ਚਲਾਉਣ ਲਈ।
ਤੁਹਾਡੇ ਫਿਫਟੀਨ ਫਿਫਟੀਨ ਪਲੱਸ ਹੈਗੇ ਨੇ ਫਲੇਵਰਸ ਚਾਹ ਦੇ, ਔਨ ਟ੍ਰੈਂਡ ਕਿਹੜੀ ਚਾਹ? ਕੋਕੋਨਟ ਚਾਹ, ਹੋਰ ਕਿਹੜੀ ਕਿਹੜੀ ਚਾਹ ਔਨ ਟ੍ਰੈਂਡ ਜਿਹੜੀ ਔਨ ਡਿਮਾਂਡ ਰਹਿੰਦੀ ਹੈ?
ਹਾਂਜੀ, ਗੁੜ ਵਾਲੀ ਚਾਹ ਹੈ, ਜਿੰਜਰ ਇਲਾਇਚੀ ਚਾਹ ਹੈ, ਰੋਜ਼ ਚਾਹ ਹੈ, ਕਾਫੀ ਪਸੰਦ ਕਰਦੇ ਲੋਕ ਜੀ।
ਤੇ ਹੁਣ ਕੀ ਐਕਸਪੈਕਟੇਸ਼ਨਸ ਨੇ ਆਊਟਲੈਟ ਨੂੰ ਲੈ ਕੇ? ਬਹੁਤ ਇੱਕ ਐਫਰਟ ਕਰਨਾ ਪੈਂਦਾ ਆਊਟਲੈਟ ਚਲਾਉਣ ਵਾਸਤੇ, ਜਿੱਦਾਂ ਮੈਂ ਪਹਿਲਾਂ ਵੀ ਗੱਲ ਕੀਤੀ ਹੈ, ਆਸ-ਪਾਸ ਹੋਰ ਵੀ ਆਊਟਲੈਟਸ ਹੋਣਗੇ, ਇੱਕ ਆਪਣੀ ਕੁਆਲਿਟੀ 'ਤੇ ਬਲੀਵ ਹੁੰਦਾ ਕਿ ਅਸੀਂ ਲੋਕਾਂ ਨੂੰ ਜੋ ਵੀ ਦੇਵਾਂਗੇ ਆਪਣੇ ਵੱਲੋਂ ਬੈਸਟ ਹੀ ਸਰਵ ਕਰਾਂਗੇ।
ਜੀ, ਪ੍ਰਾਈਸਿੰਗ ਸਹੀ ਹੋਣੀ ਚਾਹੀਦੀ ਅਤੇ ਕੁਆਲਿਟੀ ਤੁਹਾਡੀ ਬੈਸਟ ਹੋਣੀ ਚਾਹੀਦੀ।
ਪਾਕਟ ਫਰੈਂਡਲੀ ਕੈਫੇ ਹੈ।
ਬਿਲਕੁਲ, ਇਹ ਪਾਕਟ ਫਰੈਂਡਲੀ ਕੈਫੇ, ਸਟੂਡੈਂਟਸ ਵਗੈਰਾ, ਜਿੱਦਾਂ ਇੱਥੇ ਸਟੂਡੈਂਟ ਏਰੀਆ ਹੈ ਅਤੇ ਸਟੂਡੈਂਟ ਜ਼ਿਆਦਾ ਸਾਡੇ ਕੋਲ ਆਉਂਦੇ, ਅਤੇ ਇਸ ਕਰਕੇ ਜਿਹੜਾ ਪ੍ਰਾਈਸਿੰਗ ਆ ਉਸ ਹਿਸਾਬ ਨਾਲ ਸਾਨੂੰ ਰੱਖਣੀ ਪੈਂਦੀ ਹੈ।
ਤੇ ਸਭ ਤੋਂ ਵੱਡਾ ਪੋਜ਼ੀਟਿਵ ਪੁਆਇੰਟ ਹੈ ਕਿ ਚੌਵੀ ਬਾਈ ਸੱਤ ਇਹ ਓਪਨ ਹੈ।
ਜੀ, ਟਵੰਟੀ ਫੋਰ ਬਾਈ ਸੈਵਨ ਓਪਨ ਹੈ ਕੈਫੇ ਅਤੇ ਤੁਸੀਂ ਜਦ ਮਰਜ਼ੀ ਆ ਕੇ ਆਪਣਾ ਵਿਜ਼ਿਟ ਕਰ ਸਕਦੇ ਹੈ, ਈਵਨ ਕਿ ਜ਼ੋਮੈਟੋ ਸਵਿਗੀ 'ਤੇ ਵੀ ਔਨਲਾਈਨ ਹੈ ਜੀ।
ਤੇ ਤੁਸੀਂ ਹੁਣ ਤੱਕ ਫਰੈਂਚੀ ਫਰੈਂਚਾਈਜ਼ੀ ਕਿਉਂ ਨਹੀਂ ਲਿੱਤੀ, ਮਤਲਬ ਕੀ ਰੀਜ਼ਨ ਸੀਗਾ?
ਫਰੈਂਚਾਈਜ਼ੀ ਨਾ ਦੇਣ ਦਾ ਹਾਲੇ ਤਿੰਨ ਸਾਲਾਂ 'ਚ ਇਹੀ ਰੀਜ਼ਨ ਸੀ ਕਿ ਦੇਖੋ, ਦੋ ਚੀਜ਼ਾਂ ਹੁੰਦੀਆਂ, ਇੱਕ ਮੈਨੂੰ ਆਪ ਨੂੰ ਕੁਛ ਪਤਾ ਨਾ ਹੋਵੇ, ਮੈਂ ਲੋਕਾਂ ਨੂੰ ਸਮਾਨ ਵੇਚਣ ਲੱਗ ਪਵਾਂ, ਉਹ ਕੋਈ ਮਤਲਬ ਨਹੀਂ ਬਣਦਾ। ਅਤੇ ਇਸ ਕਰਕੇ ਪਹਿਲਾਂ ਆਪ ਨੂੰ ਐਕਸਪੀਰੀਅੰਸ ਹੋਣਾ ਚਾਹੀਦਾ ਬਿਜ਼ਨਸ ਚਲਾਉਣ ਦਾ, ਬਿਜ਼ਨਸ ਕਿੱਦਾਂ ਰਨ ਕਰਨਾ, ਡੇ ਟੂ ਡੇ ਓਪਰੇਸ਼ਨਸ ਜਿਹੜੇ ਹੈਗੇ ਉਹ ਕਿੱਦਾਂ ਚੱਲਣੇ। ਉਸ ਤੋਂ ਬਾਅਦ ਹੀ ਆਪਾਂ ਕਿਸੇ ਨੂੰ ਨੌਲੇਜ ਜਿਹੜੀ ਹੈ ਦੇ ਸਕਦੇ ਹਾਂ ਕਿ ਤੁਸੀਂ ਆਪਣੀ ਫਰੈਂਚਾਈਜ਼ੀ ਕਿੱਦਾਂ ਚਲਾਉਂਗੇ। ਅਸੀਂ ਇੱਦਾਂ ਹੀ ਕਿਸੇ ਨੂੰ ਫਰੈਂਚਾਈਜ਼ੀ ਵੇਚ ਕੇ ਉਹਨੂੰ ਡੁਬੋ ਨਹੀਂ ਸਕਦੇ, ਅਤੇ ਸਾਡਾ ਨਾਮ ਜਿਹੜਾ ਆ, ਜਿਹਨੂੰ ਫਰੈਂਚਾਈਜ਼ੀ ਦੇਵਾਂਗੇ ਉਹਦੇ ਨਾਲ ਸਾਡਾ ਵੀ ਨਾਮ ਵਧੇਗਾ। ਅਤੇ ਇਸ ਕਰਕੇ ਅਸੀਂ ਪਹਿਲਾਂ ਆਪ ਪੂਰਾ ਐਕਸਪਰਟ ਹੋ ਹੋ ਕੇ ਉਸ ਤੋਂ ਬਾਅਦ ਅਸੀਂ ਫਰੈਂਚਾਈਜ਼ੀ ਜਿਹੜੀ ਹੁਣ ਸੇਲ ਕਰਨੀ ਸ਼ੁਰੂ ਕਰ ਰਹੇ ਹਾਂ।
ਤੁਹਾਡਾ ਫੂਡ ਨੂੰ ਲੈ ਕੇ, ਫੂਡ ਇੰਡਸਟਰੀ ਨੂੰ ਲੈ ਕੇ, ਲੋਕਾਂ ਦੇ ਲਾਈਫ ਸਟਾਈਲ ਨੂੰ ਲੈ ਕੇ ਕਿਸ ਤਰ੍ਹਾਂ ਆਈਡਲਾਈਜ਼ ਕਰਦੇ ਹੋ? ਕੀ ਹੈਗਾ ਨਜ਼ਰੀਆ, ਕੀ ਹੈ?
ਦੁਬਾਰਾ?
ਆਈਡਲਾਈਜ਼ ਕਿਸ ਤਰ੍ਹਾਂ ਕਰਦੇ ਹੋ ਫੂਡ ਇੰਡਸਟਰੀ ਨੂੰ ਆਈਡਲਾਈਜ਼, ਮਤਲਬ ਲੋਕਾਂ ਦੇ ਲਾਈਫ ਸਟਾਈਲ ਨੂੰ ਲੈ ਕੇ ਤੇ ਫੂਡ ਨੂੰ ਲੈ ਕੇ ਤੁਹਾਡਾ ਕੀ ਨਜ਼ਰੀਆ ਹੈ?
ਫੂਡ ਐਕਚੁਅਲੀ ਜ਼ਿਆਦਾਤਰ ਜਿਹੜੇ ਲੋਕੀ ਹੈ ਫੂਡੀਜ਼ ਹੈਗੇ, even I am also a foodie, ਠੀਕ ਹੈ। ਅਤੇ ਫੂਡ ਜਿਹੜਾ ਹੈ ਕਿ ਮੈਂ ਆਪ ਆਪ ਸਮਝਦਾ ਕਿ ਮਤਲਬ ਮੈਨੂੰ ਅਗਰ ਅੱਛਾ ਖਾਣਾ ਮਿਲ ਰਿਹਾ ਆ, ਠੀਕ ਹੈ, ਅਤੇ ਮੈਂ ਫਿਰ ਉੱਥੇ ਮੈਂ ਪੈਸੇ ਨਹੀਂ ਦੇਖਦਾ ਜਾਂ ਮਤਲਬ ਕੁਛ ਵੀ। ਫੂਡ ਨੂੰ ਆਪਾਂ ਇੱਦਾਂ ਹੀ ਆਈਡਲਾਈਜ਼ ਕਰ ਸਕਦੇ।
ਹੈਲਥ ਵੀ ਫਸਟ ਪ੍ਰਾਇੋਰਟੀ ਕਿਤੇ ਨਾ ਕਿਤੇ, ਹੈਲਥ ਵੀ ਜ਼ਰੂਰੀ ਹੈ।
ਬਿਲਕੁਲ ਬਿਲਕੁਲ। ਅਤੇ ਉਹ ਉਹ ਚੀਜ਼ਾਂ ਲਈ ਜਿਹੜੇ ਅਸੀਂ ਕਾਫੀ ਚੀਜ਼ਾਂ ਇੱਦਾਂ ਦੀਆਂ ਯੂਜ਼ ਕਰਦੇ ਹਾਂ ਆਪਣੇ ਮੈਨਿਊ ਦੇ ਵਿੱਚ, ਜਿੱਦਾਂ ਕਿ ਅਗਰ ਮੰਨ ਲਓ ਸ਼ਿਕੰਜਵੀ ਹੈ, ਜਿੱਦਾਂ ਕਈ ਲੋਕ ਨੋਰਮਲ ਨਮਕ ਯੂਜ਼ ਕਰਦੇ, ਅਸੀਂ ਜਿਹੜਾ ਆ ਸੇਂਧਾ ਨਮਕ ਯੂਜ਼ ਕਰਦੇ ਹਾਂ। ਅਤੇ ਇੱਦਾਂ ਕਾਫੀ ਚੀਜ਼ਾਂ ਹੈਗੀਆਂ, ਕਾਫੀ ਚੀਜ਼ਾਂ ਮੈਨਿਊ 'ਚ ਇੱਦਾਂ ਦੀ ਵੀ ਹੈਗੀਆਂ ਜਿਹੜੇ ਕਿ ਹੈਲਥ ਕੌਂਸ਼ੀਅਸ ਹੈ, ਜਿੱਦਾਂ ਕਿ ਮਸ਼ਰੂਮ ਸੈਂਡਵਿਚ ਹੈ, ਮਤਲਬ ਜਿਹੜੇ ਹੈਲਥ ਕੌਂਸ਼ੀਅਸ ਪੀਪਲ ਆ ਉਹਨਾਂ ਦੇ ਲਈ ਕਾਫੀ ਚੀਜ਼ਾਂ ਮੈਨਿਊ ਦੇ ਵਿੱਚ ਹੈਗੀਆਂ।
ਤੇ ਹੁਣ ਆਉਣ ਵਾਲੇ ਦਿਨਾਂ 'ਚ ਕਿਹੜੀ ਇਹੋ ਜਿਹੀ ਚੀਜ਼ ਹੈ ਜਿਹੜੀ ਤੁਹਾਡੇ ਮੈਨਿਊ ਕਾਰਡ ਵਿੱਚ ਐਡ ਔਨ ਹੋਣ ਜਾ ਰਹੀ ਹੈ, ਜਿਹੜੀ ਖਰੜ ਨਿਵਾਸੀਆਂ ਵਾਸਤੇ ਕਿ ਕਿਸੇ ਤੋਹਫੇ ਤੋਂ ਘੱਟ ਨਹੀਂ ਹੋਗੀ, ਭਾਵੇਂ ਉਹ ਡਰਿੰਕਸ ਨੇ, ਭਾਵੇਂ ਕੋਈ ਖਾਣ ਵਾਲੀ ਚੀਜ਼ ਹੈ, ਚਾਹੇ ਸਰਦੀਆਂ ਦਾ ਤੋਹਫਾ ਲਗਾ ਲਓ, ਚਾਹੇ ਗਰਮੀਆਂ ਦਾ ਤੋਹਫਾ ਲਗਾ ਲਓ?
ਜੀ, ਅਸੀਂ ਗਰਮੀਆਂ ਦੇ ਵਿੱਚ ਫਰੀਕ ਸ਼ੇਕ ਲਾਂਚ ਕਰਨ ਜਾ ਰਹੇ ਹਾਂ, ਚਾਕਲੇਟ ਫਰੀਕ ਸ਼ੇਕ, ਉਹ ਤੁਸੀਂ ਟਰਾਈ ਕਰ ਸਕਦੇ ਹੈ। ਇਸ ਤੋਂ ਇਲਾਵਾ ਜਿੱਦਾਂ ਮੈਂ ਦੱਸਿਆ ਵੋਫਲਸ ਹੈ, ਪੈਨਕੇਕਸ ਹੈ, ਟਾਕੋਜ਼ ਹੈ, ਨਾਚੋਜ਼ ਹੈ, ਇਹ ਅਲੱਗ-ਅਲੱਗ ਚੀਜ਼ਾਂ ਜਿਹੜੀਆਂ ਹੈਗੀਆਂ ਆਪਾਂ ਐਡ ਔਨ ਆਪਣੇ ਮੈਨਿਊ ਦੇ ਵਿੱਚ ਕੀਤੀਆਂ ਜੀ ਆਉਣ ਵਾਲੇ।
ਤਾਂ ਤੁਸੀਂ ਦੇਖਿਆ ਸੀ ਕਿ ਮੇਰੇ ਨਾਲ ਹਰਸ਼ ਸ਼ਰਮਾ ਜੀ ਨੇ ਖਾਸ ਮੌਕੇ 'ਤੇ ਗੱਲਬਾਤ ਕੀਤੀ, ਆਪਣੇ ਸਫ਼ਰ ਬਾਰੇ ਤਾਂ ਦੱਸਿਆ ਤੇ ਆਊਟਲੈਟ ਬਾਰੇ ਕਿਹਾ ਕਿ ਲੋਕਾਂ ਦੀ ਸਿਹਤ ਬਹੁਤ ਜ਼ਰੂਰੀ ਹੈ। ਸਭ ਤੋਂ ਵੱਡਾ ਪੋਜ਼ੀਟਿਵ ਪੁਆਇੰਟ ਹੈ ਕਿ ਚੌਵੀ ਬਾਈ ਸੱਤ ਓਪਨ ਹੈ, ਚੌਵੀ ਘੰਟੇ ਖੁੱਲ੍ਹਾ ਰਹਿੰਦਾ ਤੇ ਕੋਕੋਨਟ ਚਾਏ ਹੈਗੀ, ਇਹਦਾ ਟੈਕਸਚਰ ਵੀ ਵੱਖਰਾ ਹੈਗਾ। ਤੇ ਆਹ ਪੈਨ ਕੇਕ ਤੁਸੀਂ ਦੇਖ ਸਕਦੇ ਹੋ, ਬਨਾਨਾ ਪੈਨ ਕੇਕ ਹੈ, ਪੂਰਾ ਵਧੀਆ ਤਰੀਕੇ ਨਾਲ ਰੀਪ੍ਰਜੈਂਟ ਕੀਤਾ ਹੋਇਆ ਹੈ। ਤਾਂ ਇੱਕ ਵਾਰੀ ਜ਼ਰੂਰ ਖਰੜ ਵਿੱਚ ਪਹੁੰਚੋ, ਚਾਏ ਇਸ਼ਕ। ਚਾਹ ਪੀਓਗੇ ਤਾਂ ਤੁਹਾਨੂੰ ਚਾਹ ਨਾਲ ਇਸ਼ਕ ਜ਼ਰੂਰ ਹੋਏਗਾ, ਗਾਰੰਟੀ ਲੈ ਲਓ। ਤੇ ਤੁਸੀਂ ਇੱਕ ਵਾਰੀ ਆਓਗੇ ਤਾਂ ਬਾਰ-ਬਾਰ ਇੱਥੇ ਹੀ ਆਓਗੇ, ਕਿਉਂਕਿ ਚਾਹ ਨਾਲ ਇਸ਼ਕ ਕਿਸੇ ਨੂੰ ਨਹੀਂ ਕਿ ਕੌਣ ਟੀ ਲਵਰ ਨਹੀਂ, ਅੱਜ ਕੱਲ੍ਹ ਕੌਣ ਟ੍ਰੈਂਡ ਹੈ ਕੁੱਲੜ ਚਾਏ। ਤਾਜ਼ਾ ਅਪਡੇਟਸ ਲਈ ਬਣੇ ਰਹੋ Azad Tv News ਨਾਲ।